ਸ਼ਹਿਰ ਧਾਰੀਵਾਲ ਦੀ ਮਸ਼ਹੂਰ ਮੋਬਾਈਲਾਂ ਦੀ ਦੁਕਾਨ ਮਹਾਲਕਸ਼ਮੀ ਟੈਲੀਕਾਮ ਵੱਲੋਂ ਅੱਜ ਬਸੰਤ ਪੰਚਮੀ ਦੇ ਦਿਹਾੜੇ ਮੌਕੇ ਆਪਣੇ ਗ੍ਰਾਹਕਾਂ ਨੂੰ ਵੱਡੀ ਆਫਰ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਦੁਕਾਨ ਦੇ ਓਨਰ ਆਸ਼ੂ ਨੇ ਕਿਹਾ ਕਿ ਬਸੰਤ ਪੰਚਮੀ ਦੇ ਤਿਉਹਾਰ ਤੇ ਉਹ ਸਾਰਿਆਂ ਨੂੰ ਵਧਾਈ ਦਿੰਦੇ ਹਨ ਔਰ ਉਹਨਾਂ ਵੱਲੋਂ ਆਪਣੇ ਗ੍ਰਾਹਕਾਂ ਨੂੰ ਨਵੇਂ ਮੋਬਾਈਲ ਖਰੀਦਣ ਔਰ ਮੋਬਾਈਲ ਅਸੈਸਰੀ ਤੇ ਅੱਜ ਵੱਡੀ ਆਫਰ ਦਿੱਤੀ ਜਾ ਰਹੀ ਹੈ। ਉੱਥੇ ਹੀ ਦੁਕਾਨ ਤੇ ਨਵਾਂ ਮੋਬਾਈਲ ਲੈਣ ਆਏ ਇੱਕ ਕਸਟਮਰ ਨੇ ਕਿਹਾ ਕਿ ਉਹ ਪਿਛਲੇ ਦਸ ਸਾਲਾਂ ਤੋਂ ਇਸ ਮਹਾਲਕਸ਼ਮੀ ਟੈਲੀਕਾਮ ਤੋਂ ਮੋਬਾਈਲ ਔਰ ਹੋਰ ਸਮਾਨ ਖਰੀਦ ਰਹੇ ਹਨ ਔਰ ਉਹ ਇਸ ਦੁਕਾਨ ਤੋਂ ਬਹੁਤ ਸੈਟਿਸਫਾਈਡ ਹਨ ਔਰ ਇਹਨਾਂ ਦੇ ਰੇਟ ਵੀ ਬਾਕੀ ਦੁਕਾਨਾਂ ਨਾਲੋਂ ਕਾਫੀ ਘੱਟ ਹੁੰਦੇ ਹਨ ਔਰ ਇਹਨਾਂ ਦੀ ਡੀਲਿੰਗ ਬਹੁਤ ਹੀ ਵਧੀਆ ਹੈ।
ਭਾਜੀ, ਸਾਡਾ ਨਾਮ ਹਰਦੀਪ ਸਿੰਘ ਆ। ਅਸੀਂ ਆਸ਼ੂ ਭਾਜੀ ਕੋਲ ਕੋਈ ਅੱਠ ਨੌਂ ਸਾਲ ਤੋਂ ਤਕਰੀਬਨ ਆ ਰਹੇ ਹਾਂ। ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ ਤੇ ਅਸੀਂ ਸੈਟੀਸਫਾਈਡ ਹਾਂ ਬਿਲਕੁਲ। ਭਾਜੀ, ਇਹ ਤਾਂ ਹੁਣ ਗਿਣਤੀ ਨਹੀਂ, ਮੇਰੇ ਬੇਟੇ ਵੀ ਅੱਗੇ ਇਹਨਾਂ ਕੋਲ ਖਰੀਦਣ ਡਏ ਆ।
ਅੱਛਾ ਜੀ।
ਤੇ ਕੋਈ ਵੀ ਚੀਜ਼, ਜਿੱਦਾਂ ਕੋਈ ਕਵਰ ਵਾ, ਕੋਈ ਗਾਰਡ ਵਾ, ਕੁਝ ਵੀ ਆ, ਅਸੀਂ ਇਹਨਾਂ ਕੋਲ ਆਉਂਦੇ ਆ। ਸਾਰਾ ਸਿਟੀ ਪੂਰੀ ਛੱਡ ਕੇ ਅਸੀਂ ਇੱਥੇ ਆਉਣਾ ਵਾ। ਬਹੁਤ ਵਧੀਆ ਡੀਲਿੰਗ ਆ ਭਾਜੀ। ਕੋਈ ਛੋਟੀ ਮੋਟੀ ਅਵਲ ਤੇ ਪ੍ਰੋਬਲਮ ਆਉਂਦੀ ਨਹੀਂ, ਜੇ ਆ ਵੀ ਜਾਵੇ ਤੇ ਬੜੀ ਵਧੀਆ ਤਰੀਕੇ ਨਾਲ ਇਹ ਡੀਲ ਕਰਦੇ ਆ ਤੇ ਸੋਲਵ ਕਰਦੇ ਆ। ਬਸ ਅਸੀਂ ਇਹੀ ਕਹਿੰਦੇ ਭਾਜੀ, ਵਧੀਆ ਦੁਕਾਨਦਾਰ ਕੋਲ ਇਹਨਾਂ ਦੀ ਵਧੀਆ ਡੀਲਿੰਗ ਆ, ਸਮਾਨ ਵਧੀਆ ਦਿੰਦੇ ਆ ਤੇ ਬਹੁਤ ਵਧੀਆ ਵਾ। ਬਸ ਇੱਥੇ ਆਓ ਤੇ ਆਪਣਾ ਇੰਜੋਏ ਕਰੋ।
ਹਾਂਜੀ, ਮੇਰਾ ਨਾਮ ਆਸ਼ੂ ਹੈ। ਮੈਂ ਮਹਾਲਕਸ਼ਮੀ ਟੈਲੀਕਾਮ ਦਾ ਓਨਰ ਹਾਂ। ਧਾਰੀਵਾਲ ਮੇਰੀ ਸ਼ਾਪ ਹੈ ਤੇ ਬਸੰਤ ਪੰਚਮੀ ਪੰਚਮੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਇੱਕ ਵਾਰ ਤੁਸੀਂ ਵਿਜ਼ਿਟ ਕਰੋ। ਕਾਫੀ ਨਵੇਂ ਆਫਰ ਆਏ ਆ ਮੋਬਾਈਲਾਂ ਤੇ ਵੀ ਤੇ ਅਸੈਸਰੀ ਦੇ ਵੀ ਨਵੇਂ ਨਵੇਂ ਆਫਰ ਆਏ ਆ। ਪਲੀਜ਼ ਵਿਜ਼ਿਟ ਕਰੋ ਤੇ ਇੱਕ ਵਾਰ ਫੇਰ ਇੱਕ ਵਾਰ ਤੁਹਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈਆਂ ਦਿੰਦਾ, ਲੱਖ ਲੱਖ ਵਧਾਈ ਹੋਵੇ ਤੁਹਾਨੂੰ ਬਸੰਤ ਪੰਚਮੀ ਦੀ। ਠੀਕ।